ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੇ ਸੰਗਤ ਕਲੂਖਤ ਹਰੈ, ਸਾਧ ਕੇ ਸੰਗ ਨਰਕ ਪਰਹਰੈ। ਸਾਧ ਕੇ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਵਿਛਰਤ ਹਰ ਮੇਲਾ। ਜੋ ਇੱਛੈ ਸੋਈ ਫਲ ਪਾਵੈ, ਸਾਧ ਕੇ ਸੰਗ ਨ ਬਿਰਥਾ ਜਾਵੈ। ਪਾਰ ਬ੍ਰਹਮ ਸਾਧ ਰਿਦ ਵਸੈ, ਨਾਨਕ ਉਦਰੈ ਸਾਧ ਸੁਨ ਰਸੈ। ਪਾਰ ਬ੍ਰਹਮ ਸਾਧ ਰਿਦ ਵਸੈ, ਨਾਨਕ ਉਦਰੈ ਸਾਧ ਸੁਨ ਰਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਸ਼ਬਦ ਆਪ ਜੀ ਨੇ ਸੱਤਵੀਂ ਅਸ਼ਟਪਦੀ ਦਾ ਛੇਵਾਂ ਪਦਾ ਸਰਵਣ ਕੀਤਾ ਹੈ, ਜੋ ਸ੍ਰੀ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤਵੀਂ ਅਸ਼ਟਪਦੀ ਦੇ ਇਹ ਛੇਵੇਂ ਪਦੇ ਰਾਹੀਂ ਸਾਧੂਆਂ ਦੀ ਸੰਗਤ ਦਾ ਕੀ ਫਲ ਦੱਸਦੇ ਆ, ਆਓ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ, ਸਿੱਖੋ ਉਹਨਾਂ ਸਾਧੂਆਂ, ਸੰਤਾਂ, ਸ਼੍ਰੇਸ਼ਟ ਜਨਾਂ, ਗੁਰਮੁਖ ਜਨਾਂ ਦੀ, ਬ੍ਰਹਮ ਗਿਆਨੀਆਂ ਦੀ ਸੰਗਤ ਵਿੱਚ ਆ ਕੇ ਤੁਹਾਨੂੰ ਬਹੁਤਾ ਜ਼ੋਰ ਲਾਉਣ ਦੀ ਲੋੜ ਨਹੀਂ ਪੈਣੀ। ਜਿਸ ਤਰ੍ਹਾਂ ਰੱਬ ਨੂੰ ਪਾਉਣ ਵਾਸਤੇ ਦੁਨੀਆ ਕਿੰਨੇ ਕਰਮਕਾਂਡ ਕਰਦੀ ਹੈ, ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ, ਜੰਗਲਾਂ ਵਿੱਚ ਰਹਿਣਾ, ਵਰਤ ਰੱਖਣੇ ਜਾਂ ਭੁੱਖੇ ਰਹਿਣਾ, ਕੰਦਮੂਲ ਖਾਣਾ, ਸ਼ਰਾਵਕ ਸੁੱਧ ਸਮੂਹ ਸਿਧਾਨ ਕੈ ਦੇਖ ਫਿਰਿਓ ਕਲ ਜੋਗ ਜਤੀ ਕੇ, ਸੂਰ ਸਰਾਡਨ ਸੁੱਧ ਸੁਧਾਰਕ ਸੰਤ ਸਮੂਹ ਅਨੇਕ ਮਤੀ ਕੇ। ਸਾਰੀ ਦੇਖਿਅਤ ਰਹੋ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ, ਮਤ ਕੋ ਨ ਦੇਖੀਅਤ ਪ੍ਰਾਨ ਪਤੀ ਕੇ। ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ ਏਕ ਰੱਤੀ ਬਿਨ ਏਕ ਰੱਤੀ ਕੇ। ਸੋ ਇਹ ਜਿਤਨੇ ਵੀ ਕਰਮ ਕਾਂਡ ਹਨ, ਇਹ ਸਾਰੇ ਪਰਮੇਸ਼ਰ ਦੇ ਨਾਮ ਤੋਂ ਬਗੈਰ ਰੱਤੀ ਮੁੱਲ ਨਹੀਂ ਰੱਖਦੇ, ਇੱਕ ਰੱਤੀ ਦੇ ਵੀ ਨਹੀਂ ਹੈ ਰੱਬ ਦੇ ਰੰਗ ਵਿੱਚ ਰੰਗੇ ਤੋਂ ਬਗੈਰ। ਗੁਰਮੁਖਾਂ ਦੀ ਸੰਗਤ ਕਰਕੇ ਨਾਮ ਦਾ ਰੰਗ ਚੜ੍ਹਦਾ ਤੇ ਉਹਨਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ। ਮੁਕਤੀ ਕਰਨ ਵਾਸਤੇ ਹਠ ਯੋਗ, ਧੂਣੀਆਂ, ਦਲ ਧਾਰੇ ਆਦਿ ਕੋਈ ਔਖੇ ਸਾਧਨ ਕਰਨ ਦੀ ਲੋੜ ਨਹੀਂ ਹੈ। ਨਹੀਂ ਕਛ ਘਾਲ, ਐਸੇ ਸਾਧੂਆਂ ਦੇ ਦਰਸ਼ਨ ਕੀਤਿਆਂ ਹੀ ਜੀਵ ਦਾ ਉਧਾਰ ਹੋ ਜਾਂਦਾ ਹੈ। ਸਾਧੂਆਂ ਦੇ ਮਿਲਣ ਕਰਕੇ ਹੀ ਜੀਵ ਨਿਹਾਲ ਹੋ ਜਾਂਦਾ ਹੈ। ਜਿਵੇਂ ਅੱਠਵੇਂ ਪਾਤਸ਼ਾਹ ਜੀ ਬਾਰੇ ਲਿਖਿਆ ਹੈ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤਾਂ ਗੁਰੂ ਪਿਆਰਿਓ, ਐਸੇ ਗੁਰਮੁਖਾਂ ਦੀ ਸੰਗਤ ਵਿੱਚੋਂ ਦਰਸ਼ਨ ਕਰਕੇ ਹੀ ਜੀਵ ਦਾ ਉਧਾਰ ਹੋ ਜਾਂਦਾ ਹੈ। ਦਰਸ਼ਨ ਭੇਟਤ ਹੋਤ ਨਿਹਾਲ, ਸਾਧ ਕੇ ਸੰਗ ਕਲੂਖਤ ਹਰੈ। ਕਲੂਖਤ ਕਾਲਸ ਵਾਲੇ ਕੰਮ, ਭਾਵ ਮਾੜੇ ਕੰਮ, ਜੋ ਵਿਸ਼ੇ ਵਿਕਾਰਾਂ ਦੀ ਮੈਲ ਜੀਵ ਦੀ ਆਤਮਾ ਤੇ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਡਲੀ ਧੋਤੀ ਉਜਲੀ ਨਾ ਹੋਵਈ, ਉਲਟੀ ਹੋਵੈ ਮਤ ਬਦਲਾਹੋ। ਤਾਂ ਸਾਧੂਆਂ ਦੀ ਸੰਗਤ ਕਰਕੇ ਉਹ ਜਿਹੜੀ ਕਾਲਸ ਹੈ ਉਹ ਵੀ ਲਹਿ ਜਾਂਦੀ ਹੈ। ਭਾਵ ਅਨੇਕਾਂ ਹੀ ਠੱਗ ਚੋਰ ਜਦੋਂ ਗੁਰੂ ਦੀ ਚਰਨਾਂ ਵਿੱਚ ਆ ਗਏ, ਸ਼ਰਨ ਵਿੱਚ ਆ ਗਏ, ਤਾਂ ਉਹ ਸਲਾਹੁਣ ਯੋਗ ਹੋ ਗਏ ਗੁਰੂ ਪਿਆਰਿਓ। ਇਸ ਕਰਕੇ ਪਿਛਲੇ ਕੀਤੇ ਹੋਏ ਪਾਪਾਂ ਦਾ ਖਾਤਮਾ ਕਰਕੇ, ਉਸ ਕਾਲਸ ਦਾ ਖਾਤਮਾ ਕਰਕੇ ਜੀਵ ਉਜਲੇ ਮੁਖ ਹੋ ਕੇ ਗੁਰੂ ਕੋਲ ਜਾਂਦਾ ਹੈ, ਪਰਮੇਸ਼ਰ ਕੋਲ ਜਾਂਦਾ ਹੈ। ਸਾਧ ਕੇ ਸੰਗ ਨਰਕ ਪਰਹਰੈ, ਇਹਨਾਂ ਚਾਰੇ ਕਿਲਵਿਖ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ।
ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਨ। ਇਹ ਚਾਰ ਵੱਡੇ ਪਾਪ ਲਿਖੇ ਐ। ਬ੍ਰਹਮ ਗਿਆਨੀ ਦੀ ਹੱਤਿਆ ਕਰਨੀ, ਲੜਕੀ ਨੂੰ ਮਾਰਨਾ, ਗਊ ਗਰੀਬ ਨੂੰ ਮਾਰਨਾ, ਘਾਤ ਕੰਜਕਾ ਅਣਚਾਰੀ ਕਾ, ਤੇ ਸਭ ਤੋਂ ਵੱਡਾ ਪਾਪ ਇੱਕ ਹੋਰ ਹੈ, ਉਹਦੇ ਘਰ ਦਾ ਖਾਣਾ ਜਿਹਦਾ ਕੋਈ ਨਿਤਨੇਮ ਸਿਮਰਨ ਭਜਨ ਬੰਦਗੀ ਨਹੀਂ ਹੈ। ਜਿਵੇਂ ਬਾਬੇ ਨਾਨਕ ਨੇ ਮਲਕ ਭਾਗੋ ਨੂੰ ਕਿਹਾ ਸੀਗਾ, ਓਏ ਤੇਰਾ ਭੋਜਨ ਖਾ ਕੇ ਤਾਂ ਨਾਮ ਜਪਣ ਵਾਲਿਆਂ ਦੀਆਂ ਸਮਾਧੀਆਂ ਨਹੀਂ ਲੱਗਣੀਆਂ ਮੁੜ ਕੇ। ਸੋ ਇਹ ਹੈ ਗੁਰੂ ਪਿਆਰੋ ਅਣਚਾਰੀ ਕਾ ਧਾਨ, ਜਿਹਦਾ ਚਾਲ ਚੱਲਣ ਵਧੀਆ ਨਹੀਂ ਆ, ਉਹਦੇ ਘਰ ਦਾ ਖਾਣਾ ਵੀ ਪਾਤਸ਼ਾਹ ਨੇ ਵਰਜਿਆ ਸਿੱਖ ਨੂੰ। ਤੋ ਇਹ ਚਾਰ ਤਰ੍ਹਾਂ ਦੇ ਕਿਲਵਿਖ ਪਾਪਾਂ ਤੋਂ ਜੀਵ ਮੁਕਤ ਹੋ ਜਾਂਦਾ ਸਾਧੂਆਂ ਦੀ ਸੰਗਤ ਕਰਕੇ। ਸਾਧ ਕੇ ਸੰਗ ਨਰਕ ਪਰਹਰੈ, ਸਾਧੂਆਂ ਦੀ ਸੰਗਤ ਕਰਕੇ ਨਰਕਾਂ ਦਾ ਦੁੱਖ ਹੈ ਜਿਹੜਾ ਵਿਸ਼ੇਸ਼ ਕਰਕੇ ਇਹ ਵੀ ਨਾਸ ਹੋ ਜਾਂਦਾ ਹੈ, ਉਹ ਜੀਵ ਨੂੰ ਨਰਕਾਂ ਵੱਲ ਨਹੀਂ ਜਾਣਾ ਪੈਂਦਾ। ਨਰਕ ਨਾ ਡੀਠੜਿਆ ਸਿਮਰਤ ਨਾਰਾਇਣ, ਨਵੋ ਨਰਕ ਨਾਸੇ ਸਦੈਵਿੰ ਪ੍ਰਕਾਸ਼ੇ। ਇਹ ਸਾਧੂਆਂ ਦੀ ਸੰਗਤ ਦਾ, ਪਰਮੇਸ਼ਰ ਦੇ ਭਜਨ ਦਾ ਫਲ ਜੀਵ ਨੂੰ ਮਿਲਦਾ ਹੈ। ਸਾਧ ਕੇ ਸੰਗ ਈਹਾ ਊਹਾ ਸੁਹੇਲਾ, ਸਾਧੂਆਂ ਦੀ ਸੰਗਤ ਕਰਨ ਵਾਲਾ ਇੱਥੇ ਵੀ ਸੁਖੀ ਤੇ ਉੱਥੇ ਵੀ ਸੁਖੀ ਹੋ ਜਾਂਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਦੋਂ ਪਰਮੇਸ਼ਰ ਕਿਰਪਾ ਕਰਕੇ ਜੀਵ ਨੂੰ ਸਾਧੂਆਂ ਦੀ ਸੰਗਤ ਵਿੱਚ ਮਿਲਾ ਦਿੰਦਾ ਹੈ, ਉਹ ਆਪ ਮਿਲਾਉਂਦਾ ਹੈ ਕਿਰਪਾ ਕਰਕੇ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈਐ, ਦੇਹੋ ਦਰਸ ਹਰ ਰਾਇਆ, ਇਹ ਵੀ ਉਹਦੀ ਕਿਰਪਾ ਹੈ। ਇਸ ਕਰਕੇ ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਆ, ਉਹਨਾਂ ਨੂੰ ਨਾਮ ਜਪਣ ਵਾਲਿਆਂ ਦੀ ਸੰਗਤ ਹੁੰਦੀ ਹੈ। ਜਿਵੇਂ ਪ੍ਰੀਤਮ ਦਾ ਬਚਨ ਹੈ, ਪੂਰਬ ਕਰਮ ਅੰਕਰ ਜਾਂ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਕਰਮ ਜਾਗਦੇ ਹਨ, ਪੂਰਬਲੇ ਭਾਗ ਜਾਗਦੇ ਐ, ਤਾਂ ਨਾਮ ਜਪਣ ਵਾਲੇ ਰਸੀਆਂ ਦਾ ਮਿਲਾਪ ਹੁੰਦਾ, ਭੇਟ ਹੁੰਦੀ ਆ ਉਹਨਾਂ ਦੇ ਨਾਲ। ਸਾਧ ਸੰਗ ਵਿਛਰਤ ਹਰ ਮੇਲਾ, ਇਸ ਤਰ੍ਹਾਂ ਉਸ ਵਿਛੜੇ ਹੋਏ ਪਰਮੇਸ਼ਰ ਦੇ ਨਾਲੋਂ ਜੀਵ ਦਾ ਮਿਲਾਪ ਹੋ ਜਾਂਦਾ ਹੈ ਸਾਧੂਆਂ ਦੀ ਸੰਗਤ ਕਰਕੇ। ਜੋ ਇੱਛੈ ਸੋਈ ਫਲ ਪਾਵੈ, ਸਾਧੂਆਂ ਦੀ ਸੰਗਤ ਵਿੱਚੋਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਪ੍ਰਾਪਤ ਹੋ ਸਕਦੀ? ਜਿਵੇਂ ਪਾਤਸ਼ਾਹ ਦਾ ਬਚਨ ਹੈ, ਗੁਰ ਸੇਵਾ ਕਿੰਗਿੰਗ ਨਾ ਲੱਭੀਅਤੇ। ਪਾਤਸ਼ਾਹ ਜੀ ਕਹਿੰਦੇ, ਪਾਛੰ ਕਰੋਤ ਅਗਰਨੀ ਵੈ ਨਿਰਤਰੰਗ ਧਨ ਧਨਵੰਤੇ ਹੈ। ਜਿਹੜੇ ਪਿੱਛੇ ਰਹਿ ਗਏ ਸੰਸਾਰ ਵਿੱਚ, ਉਹ ਅੱਗੇ ਨਿਕਲ ਜਾਂਦੇ ਹਨ।
ਔਰ ਜਿਹੜੇ ਨਿਰਧਨ ਹਨ ਉਹ ਧਨੀ ਹੋ ਜਾਂਦੇ ਆ। ਰੋਗੀਆਂ ਰੋਗ ਖੰਡਣੇ, ਰੋਗੀ ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਦੇਣ, ਉਹਨਾਂ ਦੇ ਰੋਗ ਸਾਧੂਆਂ ਦੀ, ਗੁਰਮੁਖਾਂ ਦੀ, ਗੁਰੂ ਦੀ ਸੰਗਤ ਵਿੱਚ ਜਾ ਕੇ ਟੁੱਟ ਜਾਂਦੇ ਆ। ਇਹ ਵੀ ਇਸ ਪ੍ਰਭੂ ਦੇ ਪਿਆਰਿਆਂ ਦੇ ਮਿਲਾਪ ਦਾ ਫਲ ਹੈ। ਫਿਰ ਜੋ ਮੰਗੇ ਸੋਈ ਸੋਈ ਪਾਵੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਇੱਛਾ ਸੋਈ ਫਲ ਪਾਵੈ, ਸਾਧ ਕੇ ਸੰਗ ਨਾ ਬਿਰਥਾ ਜਾਵੈ। ਯਾਦ ਰੱਖਿਓ, ਸਾਧੂਆਂ ਦੀ ਕੀਤੀ ਹੋਈ ਸੰਗਤ ਕਦੇ ਵੀ ਬਿਰਥੀ ਨਹੀਂ ਜਾਂਦੀ। ਸਾਧੂਆਂ ਦੇ ਸੰਗਤ ਦਾ ਫਲ ਜ਼ਰੂਰ ਮਿਲਦਾ ਹੈ। ਜਿਸ ਤਰ੍ਹਾਂ ਗੁਰੂ ਪਿਆਰਿਓ ਇੱਕ ਕਹਾਣੀ ਆਉਂਦੀ ਹੈ ਐਸੀ, ਰਾਜਾ ਹਰੀ ਚੰਦ ਹੋਇਆ, ਜਿਸ ਦੀ ਰਾਣੀ ਦਾ ਨਾਮ ਸੀ ਤਾਰਾ ਰਾਣੀ। ਉਹਦੇ ਮਹਿਲਾਂ ਵਿੱਚ ਪੂਰਨ ਸੁੱਖ ਦਾ ਨਿਵਾਸ ਸੀ। ਰਾਣੀ ਹਰ ਰੋਜ਼ ਪਹਿਰ ਰਾਤ ਰਹਿੰਦੀ, ਸਾਧੂਆਂ ਦੀ ਸੰਗਤ ਵਿੱਚ ਜਾ ਕੇ ਗੁਰਬਾਣੀ ਦੀ ਕਥਾ ਸੁਣਦੀ ਸੀ ਔਰ ਸੰਗਤ ਕਰਕੇ ਰਾਜੇ ਦੇ ਉੱਠਣ ਤੋਂ ਪਹਿਲਾਂ ਵਾਪਸ ਮਹਿਲਾਂ ਵਿੱਚ ਪਹੁੰਚ ਜਾਂਦੀ ਸੀ। ਹਰ ਰੋਜ਼ ਦੀ ਤਰ੍ਹਾਂ ਰਾਣੀ ਸਤਸੰਗ ਨੂੰ ਗਈ ਤਾਂ ਅਚਾਨਕ ਇੱਕ ਦਿਨ ਰਾਜੇ ਨੂੰ ਜਾਗ ਆਈ ਅੱਧੀ ਰਾਤ ਨੂੰ। ਵੇਖਿਆ ਕਿ ਰਾਣੀ ਨਜ਼ਰ ਨਹੀਂ ਆਉਂਦੀ ਤਾਂ ਮਨ ਵਿੱਚ ਸੋਚਣ ਲੱਗਾ ਕਿ ਰਾਣੀ ਜ਼ਰੂਰ ਵਿਸ਼ੇ ਵਿਕਾਰ ਭੋਗਣ ਵਾਸਤੇ ਕਿਸੇ ਪਰਾਏ ਪੁਰਸ਼ ਕੋਲ ਗਈ ਹੋਣੀ ਆ। ਉਸ ਦਿਨ ਤਾਂ ਰਾਜੇ ਨੇ ਰਾਣੀ ਦਾ ਪਿੱਛਾ ਨਾ ਕੀਤਾ। ਦੂਜੀ ਰਾਤ ਨੂੰ ਉਹਨੇ ਜਾਗਣਾ ਕੀਤਾ ਔਰ ਜਦੋਂ ਚੋਰੀਓਂ ਰਾਣੀ ਫਿਰ ਜਾਣ ਲੱਗੀ, ਗੁਰੂ ਪਿਆਰਿਓ ਸੁੱਤੇ ਪਏ ਤੋਂ, ਇਹ ਕਹਿੰਦੇ ਰਾਣੀ ਦੇ ਪਿੱਛੇ ਪਿੱਛੇ ਚੱਲ ਪਿਆ। ਜਦੋਂ ਕੀ ਵੇਖਦਾ ਕਿ ਰਾਣੀ ਸਤਸੰਗ ਵਿੱਚ ਪਹੁੰਚ ਗਈ। ਜਿੱਥੇ ਸਤਸੰਗ ਹੋ ਰਹੀ ਹੈ, ਪਰਮੇਸ਼ਰ ਦਾ ਭਜਨ ਹੋ ਰਿਹਾ, ਉਹਦੇ ਵਿੱਚ ਮਗਨ ਹੋ ਗਈ। ਤਾਂ ਰਾਜੇ ਨੇ ਰਾਣੀ ਨੂੰ ਦੱਸਣ ਵਾਸਤੇ ਕਿ ਮੈਨੂੰ ਪਤਾ ਲੱਗ ਗਿਆ। ਗੁਰੂ ਪਿਆਰੋ, ਜਿੱਥੇ ਜੋੜੇ ਲਾਹੇ ਸੀ ਉੱਥੇ ਰਾਣੀ ਨੇ ਆਪਣੀਆਂ ਖੜਾਵਾਂ ਵੀ ਲਾਹੀਆਂ ਸੀ, ਜਿਹੜੀਆਂ ਕਿ ਸੋਨੇ ਦੀਆਂ ਜੜਾਊ ਖੜਾਵਾਂ ਬਣੀਆਂ ਸੀ। ਉਹਨਾਂ ਵਿੱਚੋਂ ਇੱਕ ਖੜਾਮ ਚੁੱਕ ਕੇ ਰਾਜਾ ਵਾਪਸ ਮਹਿਲਾਂ 'ਚ ਆ ਗਿਆ ਤੇ ਜਿੰਦਰਾ ਮਾਰ ਕੇ ਅਲਮਾਰੀ ਵਿੱਚ ਰੱਖ ਦਿੱਤੀ। ਜਦੋਂ ਰਾਣੀ ਆਵੇਗੀ ਤੇ ਫਿਰ ਪੁੱਛਾਂਗਾ ਤੇਰੀ ਸੋਨੇ ਦੀ ਖੜਾਮ ਕਿੱਥੇ ਹੈ। ਜਦੋਂ ਸਤਸੰਗ ਦੀ ਸਮਾਪਤੀ ਹੋਈ ਤਾਂ ਰਾਣੀ ਉੱਠੀ ਬਾਹਰ ਆ ਕੇ ਜਦੋਂ ਖੜਾਵਾਂ ਪਾਉਣ ਲੱਗੀ ਤਾਂ ਵੇਖਿਆ ਖੜਾਮ ਹੈ ਨਹੀਂ, ਦੂਜੀ ਖੜਾਮ ਕਿੱਧਰ ਚਲੀ ਗਈ ਹੈ। ਤਾਂ ਰਾਣੀ ਨੇ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੰਗਤ ਜੀ ਮੇਰੀ ਖੜਾਮ ਕਿਸੇ ਨੇ ਚੁੱਕ ਲਈ ਹੈ, ਜੇ ਅੱਜ ਮੇਰੀ ਖੜਾਮ ਨਾ ਮਿਲੀ ਤਾਂ ਮੈਂ ਰਾਜੇ ਨੂੰ ਬਿਨਾਂ ਦੱਸੇ ਤੋਂ ਆਉਂਦੀ ਹਾਂ ਤੇ ਉਹਨੇ ਮੈਨੂੰ ਦੰਡ ਦੇ ਦੇਣਾ। ਤੁਸੀਂ ਕਿਰਪਾ ਕਰੋ, ਅਰਦਾਸ ਕਰੋ, ਮੇਰੀ ਨਿਮਾਣੀ ਦੀ ਇੱਜ਼ਤ ਰਹਿ ਜਾਵੇ, ਮੈਨੂੰ ਉਹ ਦੂਜੀ ਖੜਾਮ ਮਿਲ ਜਾਵੇ। ਕਹਿੰਦੀ ਉਸ ਵੇਲੇ ਸੰਗਤ ਨੇ ਸਾਰੀ ਨੇ ਅਰਦਾਸ ਕੀਤੀ, ਪਾਤਸ਼ਾਹ ਆਪਣੀ ਸੇਵਕਾ ਰਾਣੀ ਤਾਰਾ ਦੀ ਲਾਜ ਰੱਖੋ। ਤੇ ਪਰਮੇਸ਼ਰ ਦੇ ਚਰਨਾਂ ਧਿਆਨ ਧਰ ਕੇ ਜਦੋਂ ਅਰਦਾਸ ਹੋਈ ਤੇ ਇੱਕ ਮਹਾਤਮਾ ਹੋਕਾ ਦਿੰਦਾ ਆਇਆ।
ਭਾਵ ਪਰਮਾਤਮਾ ਹੀ ਮਹਾਤਮਾ ਦੇ ਰੂਪ ਦੇ ਵਿੱਚ ਆਉਂਦਾ ਹੈ। ਕਿਸੇ ਦੀ ਖੜਾਮ ਗਵਾਚੀ ਹੋਵੇ ਤਾਂ ਲੈ ਲਓ। ਜਦੋਂ ਰਾਣੀ ਨੇ ਕਿਹਾ ਕਿ ਤਾਂ ਮੇਰੀ ਖੜਾਮ ਹੈ, ਤਾਂ ਉਹ ਖੜਾਮ ਜਿਹੜੀ ਵੇਖੀ ਬਿਲਕੁਲ ਉਸੇ ਖੜਾਮ ਨਾਲ ਦੀ ਖੜਾਮ ਸੀ। ਰਾਣੀ ਨੇ ਉਹ ਖੜਾਮ ਪੈਰਾਂ ਵਿੱਚ ਪਾਈ ਤੇ ਮਹਿਲਾਂ ਵਿੱਚ ਚਲੀ ਗਈ। ਜਦੋਂ ਰਾਜੇ ਨੇ ਵੇਖਿਆ ਕਿ ਰਾਣੀ ਨੇ ਖੜਾਮ ਪਾਈ ਹੋਈ ਹੈ, ਤਾਂ ਰਾਜੇ ਨੇ ਆਪਣੀ ਅਲਮਾਰੀ ਦਾ ਜਿੰਦਾ ਖੋਲ ਕੇ ਦੇਖਿਆ, ਉੱਥੇ ਵੀ ਖੜਾਮ ਪਈ ਸੀ। ਇਹ ਵੇਖ ਕੇ ਹੈਰਾਨ ਹੋ ਗਿਆ ਰਾਜਾ ਵੀ ਇਹ ਤੀਜੀ ਖੜਾਮ ਕਿੱਥੋਂ ਆ ਗਈ? ਤਾਂ ਰਾਜੇ ਨੇ ਫਿਰ ਰਾਣੀ ਨੂੰ ਪੁੱਛਿਆ ਬਈ ਤੂੰ ਮੈਨੂੰ ਬਿਨਾਂ ਦੱਸੇ ਤੋਂ ਜਾਨੀ ਆ, ਜਾਂਦੀ ਭਾਵੇਂ ਤੂੰ ਚੰਗੇ ਥਾਂ, ਪਰ ਮੈਨੂੰ ਕਿਉਂ ਨਹੀਂ ਦੱਸਿਆ ਤੇ ਤੇਰੀ ਖੜਾਮ ਕਿੱਥੇ ਆ? ਰਾਣੀ ਕਹਿੰਦੀ ਆਹ ਸੇ ਦੋਨੇ ਖੜਾਮਾਂ ਮੇਰੇ ਕੋਲ ਆ। ਉਹ ਕਹਿੰਦਾ ਤੇਰੇ ਕੋਲੇ ਦੋ ਆ ਤੇ ਇੱਕ ਅਲਮਾਰੀ 'ਚ ਪਈ ਆ। ਅਲਮਾਰੀ ਖੋਲ ਕੇ ਦੇਖੀ, ਕੋਹ 'ਚ ਪਈ ਸੀ। ਉੱਥੋਂ ਫਿਰ ਰਾਜੇ ਹਰੀ ਚੰਦ ਤੇ ਤਾਰਾ ਰਾਣੀ ਦੀ ਇਹ ਕਹਾਣੀ ਮਸ਼ਹੂਰ ਹੋ ਗਈ ਕਿ ਸਤਸੰਗ ਦਾ ਕੀ ਫਲ ਹੁੰਦਾ ਹੈ ਗੁਰੂ ਪਿਆਰਿਓ। ਉਸ ਦਿਨ ਤੋਂ ਰਾਜਾ ਵੀ ਰਾਣੀ ਦੇ ਨਾਲ ਸਤਸੰਗ ਵਿੱਚ ਜਾਣ ਲੱਗਿਆ। ਜਿਵੇਂ ਰਾਣੀ ਦੀ ਇੱਛਾ ਪੂਰੀ ਹੋਈ, ਖੜਾਮ ਮਿਲੀ, ਇਸੇ ਪ੍ਰਕਾਰ ਜੀਵ ਪਰਮੇਸ਼ਰ ਦੇ ਕਾਮਨਾ ਕਰਦਾ ਹੈ, ਉਹੀ ਫਲ ਪ੍ਰਾਪਤ ਕਰ ਲੈਂਦਾ ਹੈ। ਭਾਈ ਗੁਰਦਾਸ ਜੀ ਨੇ ਵੀ ਇਸ ਕਹਾਣੀ ਨੂੰ ਆਪਣੀ ਪੌੜੀ ਵਿੱਚ ਦਰਜ ਕੀਤਾ ਵਾਰਾਂ ਦੇ ਵਿੱਚ। ਸੁਖ ਰਾਜੇ ਘਰ ਹਰੀ ਚੰਦ ਨਾਰ ਸੁ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੈ ਗੁਰਬਾਣੀ। ਪਿੱਛੇ ਰਾਜਾ ਜਾਗਿਆ ਅੱਧੀ ਰਾਤ ਨਿਖੰਡ ਵਿਹਾਣੀ, ਰਾਣੀ ਦਿਸ ਨਾ ਆਵਈ ਮਨ ਵਿੱਚ ਵਰਤ ਗਈ ਹੈਰਾਨੀ। ਹੇਰਤ ਰਾਤੀ ਉੱਠ ਕੇ ਚੱਲਿਆ ਪਿੱਛੇ ਤਨ ਜੁਆਣੀ, ਰਾਣੀ ਪਹੁੰਚੀ ਸੰਗਤੀ ਰਾਜੇ ਖੜੀ ਖੜਾਓ ਨਿਸ਼ਾਨੀ। ਸਾਧ ਸੰਗਤੀ ਆਰਾਧਿਆ ਜੋੜੀ ਚੁੜੀ ਖੜਾਓ ਪੁਰਾਣੀ, ਰਾਜੇ ਡਿਠਾ ਚਲਤੀਏ ਇਹ ਖੜਾਵ ਹੈ ਚੋਜ ਵਿਡਾਣੀ, ਸਾਧ ਸੰਗਤ ਵਿਟੋਂ ਕੁਰਬਾਨੀ। ਤੋ ਮੈਂ ਵੀ ਸੰਗਤ ਤੋਂ ਬਲਿਹਾਰੇ ਜਾਂਦਾ ਹਾਂ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਸਿੱਖੋ, ਸਤਸੰਗ ਕਰਨ ਵਾਲਾ ਜੋ ਪਰਮੇਸ਼ਰ ਤੋਂ ਮੰਗਦਾ ਹੈ ਉਹ ਪ੍ਰਾਪਤ ਹੋ ਜਾਂਦਾ। ਪਾਰ ਬ੍ਰਹਮ ਸਾਧ ਰਿਦ ਵਸੈ, ਇਸੇ ਤਰ੍ਹਾਂ ਸਿੱਖੋ ਜੋ ਇੱਛਾ ਸੋਈ ਫਲ ਪਾਵੈ, ਸਾਧ ਕੇ ਸੰਗ ਨਾ ਬਿਰਥਾ ਜਾਵੈ। ਸਾਧੂਆਂ ਦੇ ਸੰਗਤ ਕਰਨ ਵਾਲਿਆਂ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ, ਫਲ ਮਿਲਦਾ ਹੈ। ਸੰਗਤ ਬਿਰਥੀ ਨਹੀਂ ਜਾਂਦੀ ਕੀਤੀ ਹੋਈ। ਪਾਰ ਬ੍ਰਹਮ ਸਾਧ ਰਿਦ ਵਸੈ, ਸਿੱਖੋ ਪਰਮੇਸ਼ਰ ਸਾਧੂਆਂ ਦੇ ਮਹਾਤਮਾਵਾਂ ਦੇ ਹਿਰਦਿਆਂ ਵਿੱਚ ਵਸਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਸਾਧੂਆਂ ਦੇ ਮਹਾਤਮਾ ਦੇ ਹਿਰਦਿਆਂ ਵਿੱਚ ਵਸਣ ਵਾਲਾ ਪਰਮੇਸ਼ਰ। ਨਾਨਕ ਉਦਰੈ ਸਾਧ ਸੁਨ ਰਸੈ, ਤੇ ਜਿਹੜੇ ਸਾਧੂਆਂ ਦੀ ਰਸਨਾ ਤੋਂ ਹਰੀ ਦੇ ਬਚਨ ਸੁਣਦੇ ਹਨ।
ਉਹਨਾਂ ਦੇ ਕੰਨਾਂ ਦੇ ਵਿੱਚ ਹਰੀ ਦੇ ਬਚਨ ਪੈਂਦੇ ਹਨ ਔਰ ਉਹ ਵੀ ਭਵ ਸਾਗਰ ਤੋਂ ਉਧਰ ਜਾਂਦੇ, ਤਰ ਜਾਂਦੇ ਹਨ, ਪਾਰ ਹੋ ਜਾਂਦੇ ਹਨ। ਇਹ ਸੀ ਛੇਵੇਂ ਪਦੇ ਦੀ ਵਿਚਾਰ ਜੋ ਸੱਤਵੀਂ ਅਸ਼ਟਪਦੀ ਦਾ ਚੱਲ ਰਿਹਾ ਹੈ। ਅੱਗੇ ਸੱਤਵਾਂ ਪਦਾ ਆਰੰਭ ਹੁੰਦਾ, ਇਸ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।